ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਹੋ ਜੀ ਮੇਰੇ ਨਾਲ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਦੋਸਤੋ, ਢਿੱਡੀ ਪੀੜਾ ਪਾਉਣ ਵਾਸਤੇ ਹਰ ਰੋਜ਼ ਆਪਾਂ ਇਹ ਪ੍ਰੋਗਰਾਮ ਲੈ ਕੇ ਤੁਹਾਡੇ ਤੱਕ ਪਹੁੰਚਦੇ ਹਾਂ ਤੇ ਅੱਜ ਦਾ ਪ੍ਰੋਗਰਾਮ ਸਟਾਰਟ ਕਰ ਲੈਂਦੇ ਹਾਂ ਤੇ ਦੋਸਤੋ ਸੁਣ ਲੈਂਦੇ ਹਾਂ ਘੁੱਦੇ ਦੀਆਂ ਗੱਲਾਂ। ਤੇ ਦੋਸਤੋ, ਇੱਕ ਵਾਰੀ ਦੀ ਗੱਲ ਹੈ ਕਿ ਇੱਕ ਬੰਦਾ ਆਪਣੇ ਰੋਡ ਤੇ ਖੜ ਕੇ ਤੇ ਗੱਲ ਕਰ ਰਿਹਾ ਸੀ ਤੇ ਕੰਨ ਨੂੰ ਫੋਨ ਲਾ ਕੇ ਖੜਾ ਸੀ ਤੇ ਬੋਲ ਕੁਝ ਨਹੀਂ ਰਿਹਾ ਸੀ ਤੇ ਸੁਣ ਰਿਹਾ ਸੀ। ਤੇ ਘੁੱਦਾ ਕਾਫੀ ਦੇਰ ਤੋਂ ਦੇਖਦਾ ਰਿਹਾ, ਦੇਖਦਾ ਰਿਹਾ, ਦੇਖਦਾ ਰਿਹਾ, ਦੇਖਦਾ ਰਿਹਾ। ਤਕਰੀਬਨ ਅੱਧਾ ਘੰਟਾ ਹੋ ਗਿਆ ਤੇ ਘੁੱਦੇ ਨੂੰ ਗੁੱਸਾ ਆ ਗਿਆ। ਜਾ ਕੇ ਨਾ ਉਹਨੂੰ ਪਤਾ ਕੀ ਕਹਿੰਦਾ? ਕਹਿੰਦਾ, ਗੱਲ ਸੁਣੋ ਭਾਈ ਸਾਹਿਬ, ਆ ਕੰਨ ਨੂੰ ਫੋਨ ਲਾ ਛੱਡਿਆ, ਮੂੰਹ ਤੁਹਾਡਾ ਹਿਲਦਾ ਨਹੀਂ, ਗੱਲ ਤੁਸੀਂ ਕਰਦੇ ਨਹੀਂ, ਕਿਤੇ ਐਵੇਂ ਤੇ ਨਹੀਂ ਫੋਨ ਕੰਨ ਨੂੰ ਲਾ ਛੱਡਿਆ? ਕਹਿੰਦਾ, ਯਾਰ ਚੁੱਪ ਕਰਕੇ ਬਹਿ ਜਾ, ਤੈਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਆਪਣੀ ਘਰ ਵਾਲੀ ਨਾਲ ਗੱਲ ਕਰਨ ਡਿਆ। ਤੇ ਸਾਰੇ ਪ੍ਰੋਗਰਾਮ ਸਾਡੇ ਜਿਹੜੇ ਇਹਦੇ ਤੇ ਪੰਜਾਬੀ ਦੇ ਹੋਣਗੇ ਤੇ ਜੇ ਤੁਹਾਨੂੰ ਪੰਜਾਬੀ ਸਮਝ ਆਉਂਦੀ ਹੈ ਤੇ ਚੈਨਲ ਤੇ ਟਿਕੇ ਰਹੋ ਤੇ ਜੇਕਰ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਕੋਈ ਵੀ ਪ੍ਰੋਗਰਾਮ ਤੁਹਾਡੇ ਤੋਂ ਮਿਸ ਨਾ ਹੋਵੇ। ਜੇਕਰ ਇਹ ਵਾਲਾ ਵੀਡੀਓ ਵਧੀਆ ਲੱਗਾ ਤੇ ਲਾਈਕ ਕਰਕੇ ਕਮੈਂਟ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਆਪਣੇ ਦੋਸਤਾਂ ਨੂੰ ਤਾਂ ਕਿ ਉਹ ਵੀ ਥੋੜਾ ਚਿਰ ਹੱਸ ਖੇਡ ਲੈਣ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਕੇ। ਤੇ ਚਲੋ ਕਰਦੇ ਹਾਂ ਘੁੱਦੇ ਦੀ ਅਗਲੀ ਗੱਲ। ਦੋਸਤੋ, ਇੱਕ ਦਿਨ ਨਾ ਘੁੱਦੇ ਦੀ ਘਰ ਦੀ ਘੁੱਦੇ ਨੂੰ ਕਹਿੰਦੀ ਕਹਿੰਦੀ ਗੱਲ ਸੁਣੋ ਜੀ, ਆ ਗਵਾਂਢੀਆਂ ਦੇ ਘਰ ਅੱਧਾ ਘੰਟਾ ਹੋ ਗਿਆ ਲੜਾਈ ਹੋਣ ਡਈ ਏ, ਬਹੁਤ ਜ਼ਿਆਦਾ ਲੜਾਈ ਹੋਣ ਡਈ ਏ, ਪਤਾ ਨਹੀਂ ਕੀ ਚੱਕਰ ਹੈ, ਜਾਓ ਹੈ ਕਰ ਵੇਖ ਕੇ ਆਓ। ਤੇ ਘੁੱਦਾ ਅੱਗੋਂ ਪਤਾ ਕਹਿੰਦਾ ਕਹਿੰਦਾ ਮੇਰਾ ਦਿਮਾਗ ਖਰਾਬ ਆ, ਮੈਂ ਅੱਗੇ ਦੋ ਤਿੰਨ ਵਾਰੀ ਗਿਆ ਵਾਂ, ਤਾਂ ਹੀ ਤਾਂ ਉਹਨਾਂ ਦੇ ਘਰ ਲੜਾਈ ਹੋਣ ਡਈ ਏ। ਤੇ ਦੋਸਤੋ, ਜਿਹੜੀ ਹਾਸਿਆਂ ਦੀ ਲੜੀ ਹੈ ਇਹ ਲਗਾਤਾਰ ਜਾਰੀ ਰਹੇਗੀ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਦੇ ਵਿੱਚ। ਤੇ ਅਗਲੀ ਗੱਲਬਾਤ ਹੈ ਜਿਹੜੀ ਘੁੱਦੇ ਦੀ ਕਰ ਲੈਂਦੇ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਘੁੱਦੇ ਦਾ ਇੱਕ ਦੋਸਤ ਹੈ ਸਾਮੂ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਵਾਂ ਸਾਮੂ ਬਾਰੇ। ਤੇ ਘੁੱਦਾ ਨਾ ਇੱਕ ਵਾਰੀ ਸਾਮੂ ਨੂੰ ਮਿਲਣ ਗਿਆ ਸਾਮੂ ਦੇ ਘਰ ਤੇ ਸਾਮੂ ਕਹਿੰਦਾ, ਘੁੱਦੇ ਯਾਰ, ਆਹ ਜਿਹੜੀ ਮੇਰੇ ਬਾਪੂ ਦੀ ਕਿਰਪਾਨ ਆ ਨਾ, ਇਹਨੂੰ ਵੇਖ ਕੇ ਨਾ ਕਈ ਵਾਰੀ ਮੇਰਾ ਦਿਲ ਕਰਦਾ ਵੀ ਮੈਂ ਵੀ ਲੜਾਈ ਕਰਾਂ, ਲੜਾਈਆਂ ਲਵਾਂ। ਤੇ ਕਹਿੰਦਾ, ਫਿਰ ਲੈਂਦਾ ਕਿਉਂ ਨਹੀਂ, ਕਰਿਆ ਕਰ ਲੜਾਈਆਂ। ਕਹਿੰਦਾ, ਨਹੀਂ ਯਾਰ, ਮੈਨੂੰ ਡਰ ਵੀ ਲੱਗਦਾ ਨਾ ਬਾਪੂ ਦੀ ਨਕਲੀ ਲੱਤ ਵੇਖ ਕੇ। ਤੇ ਦੋਸਤੋ, ਨਾਲ ਦੀ ਨਾਲ ਜੇ ਤੁਹਾਨੂੰ ਇਹ ਪ੍ਰੋਗਰਾਮ ਵਧੀਆ ਲੱਗ ਰਹੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅੱਗੇ ਦੇ ਐਪੀਸੋਡ ਦੇਖਣ ਵਾਸਤੇ। ਤੇ ਨਾਲ ਦੀ ਨਾਲ ਦੋਸਤੋ, ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂਗਾ, ਪਲੀਜ਼ ਜਾਂਦੇ ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ ਤੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਉਹ ਵੀ ਦੁੱਖ ਦੇ ਟਾਈਮ ਦੇ ਵਿੱਚ ਇਹਨੂੰ ਦੇਖ ਕੇ ਤੇ ਹੱਸ ਖੇਡ ਲੈਣ।